ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਆ ਤੁਸੀਂ ਸਾਰੇ ਵਧੀਆ ਹੋਵੋਗੇ। ਕੱਲ੍ਹ ਦੀ ਵੀਡੀਓ ਵਿੱਚ ਆਪਾਂ ਗੱਲ ਕੀਤੀ ਸੀ ਕਿ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਬਾਰ ਸੰਬੰਧੀ ਸਰਟੀਫਿਕੇਟ ਜਾਂ 12 ਸਾਲਾ ਕਹਿ ਦਿੰਦੇ ਆਪਾਂ ਜਾਂ ਭਾਰ ਰਹਿਤ ਸਰਟੀਫਿਕੇਟ ਬਾਰੇ ਗੱਲ ਕਹੀ ਸੀ ਕਿ ਅਗਲੀ ਵੀਡੀਓ ਇਸ ਟੌਪਿਕ ਦੇ ਉੱਤੇ ਬਣਾਈ ਜਾਵੇਗੀ। ਸੋ ਅੱਜ ਦੀ ਵੀਡੀਓ ਇਸੇ ਟੌਪਿਕ ਦੇ ਉੱਤੇ ਹੈ, ਪਰ ਇਹ ਵੀਡੀਓ ਦਾ ਸਿਰਫ ਇੱਕ ਭਾਗ ਹੈ। ਕੰਪਲੀਟ ਵੀਡੀਓ ਜਿਹੜੀ ਕੱਲ੍ਹ ਨੂੰ ਅਪਲੋਡ ਕੀਤੀ ਜਾਵੇਗੀ, ਸੰਡੇ ਵਾਲੇ ਦਿਨ, ਛੁੱਟੀ ਵਾਲੇ ਦਿਨ। ਅੱਜ ਸਿਰਫ ਤੁਹਾਨੂੰ 12 ਸਾਲਾ ਜਾਂ ਭਾਰ ਰਹਿਤ ਸਰਟੀਫਿਕੇਟ ਕਹਿ ਲਓ, ਬਾਰ ਸੰਬੰਧੀ ਸਰਟੀਫਿਕੇਟ ਕਹਿ ਲਓ, ਠੀਕ ਹੈ, ਉਸ ਦੀ ਜਿਹੜੀ online fees ਕਿੱਦਾਂ ਅਸੀਂ ਭਰ ਸਕਦੇ ਹਾਂ, ਉਸ ਬਾਰੇ ਜਾਣਕਾਰੀ ਦਿੱਤੀ ਜਾਊਗੀ। ਡਿਟੇਲ ਵਿੱਚ ਵੀਡੀਓ ਕੱਲ੍ਹ ਨੂੰ ਆਵੇਗੀ, ਜਿਸ ਦੇ ਵਿੱਚ ਤੁਹਾਨੂੰ 12 ਸਾਲਾ ਤਿਆਰ ਕਰਨਾ ਵੀ ਦੱਸਿਆ ਜਾਵੇਗਾ ਅਤੇ ਕੀ ਡਾਕੂਮੈਂਟਸ ਲੱਗਦੇ ਨੇ, ਕਿਵੇਂ ਤੁਸੀਂ ਪ੍ਰਾਪਤ ਕਰ ਸਕਦੇ ਹੋ, ਕਿੰਨੇ ਦਿਨਾਂ ਵਿੱਚ ਮਿਲੇਗਾ, ਕੀ ਕੀ ਪ੍ਰੋਸੈਸ ਰਹਿਣ ਵਾਲਾ, ਉਸ ਬਾਰੇ ਅਗਲੀ ਵੀਡੀਓ ਵਿੱਚ ਗੱਲ ਕੀਤੀ ਜਾਵੇਗੀ। ਅੱਜ ਤੁਹਾਨੂੰ ਟਾਈਮ ਦੀ ਸ਼ਾਰਟੇਜ ਹੋਣ ਕਰਕੇ ਸਿਰਫ ਸਿਰਫ ਜਿਹੜੀ ਫੀਸ ਭਰਨੀ ਹੀ ਦੱਸੀ ਜਾਵੇਗੀ। ਤੁਸੀਂ ਸਭ ਤੋਂ ਪਹਿਲਾਂ ਕੀ ਕਰੋਗੇ, ਆਪਣੇ ਚਾਹੇ ਤੁਸੀਂ ਮੋਬਾਈਲ ਯੂਜ਼ ਕਰਦੇ ਹੋ, ਚਾਹੇ ਤੁਸੀਂ PC laptop use ਕਰਦੇ ਹੋ, ਉਸਦੇ ਕ੍ਰੋਮ ਦੇ ਵਿੱਚ ਜਾਓਗੇ। ਕ੍ਰੋਮ ਦੇ ਵਿੱਚ ਜਾ ਕੇ ਤੁਸੀਂ ਅਫੀਸ਼ੀਅਲ ਵੈਬਸਾਈਟ rcms.punjab.government.in search ਕਰੋਗੇ, ਜੋ ਕਿ ਤੁਸੀਂ ਇੱਧਰ ਸਕਰੀਨ ਦੇ ਉੱਪਰ ਵੀ ਦੇਖ ਸਕਦੇ ਹੋ। ਇੱਧਰ ਇਹਨਾਂ ਨੇ ਜਿਹੜਾ ਲਿਖਿਆ ਹੋਇਆ rcms.punjab.government.in, ਠੀਕ ਹੈ ਜੀ। ਇਹ ਚੀਜ਼ ਤੁਸੀਂ ਜਿਹੜਾ ਆਪਣੇ ਮੋਬਾਈਲ ਉੱਪਰ ਜਾਂ ਕੰਪਿਊਟਰ ਲੈਪਟਾਪ ਉੱਪਰ ਕ੍ਰੋਮ ਦੇ ਵਿੱਚ ਜਾ ਕੇ ਸਰਚ ਕਰੋਗੇ। ਕ੍ਰੋਮ ਦੇ ਵਿੱਚ ਮੈਂ ਕਿਉਂ ਕਹਿ ਰਿਹਾ? ਕਿਉਂਕਿ ਇਸ ਦੇ ਵਿੱਚ ਜਿਹੜੀ ਸਾਈਟ ਹੈ ਉਹ ਪ੍ਰੋਪਰਲੀ ਵਰਕ ਕਰਦੀ ਹੈ, ਠੀਕ ਹੈ। ਇਸ ਤੋਂ ਬਾਅਦ ਤੁਸੀਂ ਜਦੋਂ ਇਸ ਦਾ ਇੰਟਰਫੇਸ ਦੇਖੋਗੇ ਵੈਬਸਾਈਟ ਦਾ ਹੇਠਾਂ, ਤਾਂ ਇਸ ਦੇ ਵਿੱਚ ਹੋਰ ਬਹੁਤ ਸਾਰੀ ਜਿਹੜਾ ਕੁਛ ਸਾਨੂੰ ਸਿੱਖਣ ਨੂੰ ਮਿਲਦਾ ਜਾਂ ਔਨਲਾਈਨ ਫੀਸਾਂ ਪੇ ਕਰ ਸਕਦੇ, ਜਿਵੇਂ active courts, total cases, pending cases, disposed cases ਹੋ ਗਏ, ਕੇਸਿਸ ਇਨ ਕਰੰਟ ਮੰਥ ਹੋ ਗਏ, ਕੇਸ ਲਿਸਟ ਹੋ ਗਈ, ਐਪਲੀਕੇਸ਼ਨ ਦਾ ਸਟੇਟਸ ਹੋ ਗਿਆ, ਕੋਰਟ ਆਰਡਰ ਹੋ ਗਏ, ਪ੍ਰਾਪਰਟੀ ਅੰਡਰ ਲਿਟੀਗੇਸ਼ਨ ਹੋ ਗਿਆ। ਅਤੇ ਅੱਜ ਜਿਵੇਂ ਆਪਾਂ ਕਹਿ ਸਕਦੇ ਇੱਕ ਜ਼ਮੀਨ ਦੀ ਜਿਹੜੀ ਆਪਾਂ ਮਿਣਤੀ ਕਰਾਉਂਦੇ ਹੁੰਦੇ ਹਾਂ, ਨਿਸ਼ਾਨਦੇਹੀ ਕਰਾਉਂਦੇ ਹਾਂ, ਉਸ ਦੀ ਫੀਸ ਔਨਲਾਈਨ ਪੇ ਕਰ ਸਕਦੇ ਹੋ ਤੁਸੀਂ, ਉਸ ਦੀ ਰਸੀਦ ਡਾਊਨਲੋਡ ਕਰ ਸਕਦੇ ਹੋ। ਇਸ ਤੋਂ ਇਲਾਵਾ ਭਾਰ ਮੁਕਤ ਜਿਹੜਾ ਕਹਿ ਸਕਦੇ ਆਪਾਂ ਭਾਰ ਰਹਿਤ ਸਰਟੀਫਿਕੇਟ, ਉਸ ਦੀ ਫੀਸ ਦੇ ਪੇ ਕਰ ਸਕਦੇ ਹੋ ਅਤੇ ਉਸ ਦੀ ਰਸੀਦ ਵੀ ਡਾਊਨਲੋਡ ਕਰ ਸਕਦੇ ਹੋ। ਤਾਂ ਇਸ ਦੇ ਲਈ ਸਾਨੂੰ ਸਭ ਤੋਂ ਪਹਿਲਾਂ ਕੀ ਕਰਨਾ ਹੋਵੇਗਾ, ਉੱਪਰ ਤੁਸੀਂ ਦੇਖ ਰਹੇ ਹੋ ਇਹ ਬਾਕਸਿਸ ਬਣੇ ਹੋਏ ਨੇ, ਲਗਭਗ ਜਿਹੜੇ ਇਹ 12 ਬਾਕਸਿਸ ਨੇ। ਇਸ ਦੇ ਵਿੱਚ ਜਾ ਕੇ ਤੁਸੀਂ ਕੀ ਕਰਨਾ ਹੈ, 12 ਸਾਲੇ ਦੀ ਜਿਹੜੀ ਜਾਂ ਆਪਾਂ ਕਹਿ ਸਕਦੇ ਹਾਂ ਬਾਰ ਸੰਬੰਧੀ ਸਰਟੀਫਿਕੇਟ ਦੀ ਫੀਸ ਭਰਨ ਦੇ ਲਈ ਅਸੀਂ ਜਿਹੜਾ ਸੋ 12 ਸਾਲ ਦੀ ਫੀਸ ਭਰਨ ਲਈ ਤੁਸੀਂ ਇੱਥੇ ਜੋ ਦੇਖ ਰਹੇ ਹੋ ਬਲੂ ਬਾਕਸ, ਠੀਕ ਹੈ ਜੀ, ਇਸ ਦੇ ਉੱਪਰ ਜਿਹੜਾ ਕਲਿੱਕ ਕਰੋਗੇ। ਤੁਹਾਨੂੰ ਮੈਂ ਟਿਕ ਲਗਾ ਕਰ ਦੱਸ ਦਿੰਨਾ ਇਹ, ਠੀਕ ਹੈ। ਇਸ ਦੇ ਉੱਪਰ ਤੁਸੀਂ ਸਿੱਧਾ ਕਲਿੱਕ ਕਰੋਗੇ। ਉਸ ਤੋਂ ਬਾਅਦ ਇੱਕ ਵੈਬਸਾਈਟ ਨਜ਼ਰ ਆਵੇਗੀ, ਜਿਸ ਦਾ ਇੰਟਰਫੇਸ ਕੁਛ ਇਸ ਤਰ੍ਹਾਂ ਹੋਵੇਗਾ। ਸੋ ਇਸ ਦੇ ਵਿੱਚ ਤੁਸੀਂ ਜਿਹੜਾ ਕਿਸੇ ਵੀ ਭਾਸ਼ਾ ਦੇ ਵਿੱਚ, ਠੀਕ ਹੈ, ਚਾਹੇ ਇੰਗਲਿਸ਼ ਚਾਹੇ ਪੰਜਾਬੀ, ਸੋ ਇਹਨਾਂ ਦੋਵਾਂ ਭਾਸ਼ਾ 'ਚੋਂ ਜੋ ਵੀ ਚੂਜ਼ ਕਰ ਸਕਦੇ ਹੋ, ਉਸ ਵਿੱਚ ਨਾਂ ਜਿਹੜਾ ਤੁਸੀਂ ਡਿਟੇਲ ਫਿਲ ਕਰਨੀ ਹੈ। ਤਾਂ ਸਭ ਤੋਂ ਪਹਿਲਾਂ ਤੁਸੀਂ ਕੀ ਕਰੋਗੇ, ਇੱਥੇ ਕੋਈ ਵੀ ਨਾਮ ਮੈਂਸ਼ਨ ਕਰੋਗੇ ਜਿਸ ਦੇ ਨਾਂ 'ਤੇ ਤੁਸੀਂ ਜਿਹੜਾ 12 ਸਾਲਾ ਜਾਂ ਬਾਰ ਸੰਬੰਧੀ ਸਰਟੀਫਿਕੇਟ ਲੈ ਰਹੇ ਹੋ, ਉਹਨਾਂ ਦਾ ਨਾਮ ਮੈਂਸ਼ਨ ਕਰੋਗੇ। ਫਿਰ ਉਹਨਾਂ ਦਾ ਰਿਲੇਸ਼ਨ, ਯਾਨੀ ਕਿ ਉਹਨਾਂ ਦੇ ਗਾਹਾਂ ਪਿਤਾ ਦਾ ਨਾਂ ਜਾਂ ਜੋ ਵੀ ਆਪਾਂ, ਜੇਕਰ ਫੀਮੇਲ ਹੈ ਤਾਂ ਉਸਦੇ ਪਤੀ ਦਾ ਨਾਮ, ਠੀਕ ਹੈ, ਜਿਵੇਂ ਆਪਾਂ ਕਹਿੰਦੇ son of, wife of, care of, ਇਸ ਜਗ੍ਹਾ ਫਿਲ ਕਰੋਗੇ, ਠੀਕ ਹੈ ਜੀ। ਜਿਵੇਂ ਮੈਂ ਤੁਹਾਨੂੰ ਫਾਰਮੈਲਿਟੀ ਵਾਸਤੇ ਕੋਈ ਵੀ ਨਾਮ ਫਿਲ ਕਰਕੇ ਦੱਸ ਦਿੰਦਾ, ਕੋਈ ਵੀ ਨਾਮ ਲੈ ਲਓ, ਜਿਵੇਂ ਰਾਮ ਸਿੰਘ ਹੋ ਗਿਆ, ਠੀਕ ਹੈ। ਉਸ ਤੋਂ ਬਾਅਦ ਰਿਲੇਸ਼ਨ ਚੁਣਨਾ, son of, daughter of, wife of, ਠੀਕ ਹੈ, ਤਾਂ ਸਨ ਆਫ ਚੁਣੂੰਗਾ ਮੈਂ ਇੱਥੇ। ਉਸ ਤੋਂ ਬਾਅਦ ਰਿਲੇਟਿਵ, ਉਹਨਾਂ ਦੇ ਸਨ ਆਫ ਚੁਣਿਆ ਤਾਂ ਪਿਤਾ ਦਾ ਨਾਮ ਕੀ ਹੈ? ਸ਼ਾਮ ਸਿੰਘ। ਤੁਸੀਂ ਸਹੀ ਭਰਨਾ ਜੋ ਵੀ ਤੁਹਾਡੀ ਫਰਦ ਜਮ੍ਹਾਂਬੰਦੀ ਦੇ ਵਿੱਚ ਡਿਟੇਲ ਹੋਵੇਗੀ, ਠੀਕ ਹੈ ਸਰ। ਉਸ ਤੋਂ ਬਾਅਦ ਗ੍ਰੈਂਡਫਾਦਰ ਨੇਮ, ਯਾਨੀ ਕਿ ਦਾਦਾ ਜੀ ਦਾ ਨਾਮ ਭਰਨਾ ਹੈ। ਆਪਾਂ ਇੱਥੇ ਕੋਈ ਵੀ ਨਾਮ ਲੈ ਲਓ, ਮੈਂ ਇੱਥੇ ਫਿਲ ਕਰ ਰਿਹਾ ਮੋਹਨ ਸਿੰਘ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਜੈਂਡਰ ਸਿਲੈਕਟ ਕਰਨਾ ਹੈ, ਆਦਮੀ ਹੈ, ਪੁਰਸ਼ ਹੈ, ਠੀਕ ਹੈ, ਤਾਂ ਮੇਲ ਸਿਲੈਕਟ ਕਰਾਂਗਾ ਮੈਂ। ਈਮੇਲ ਆਈਡੀ ਜਿਹੜੀ ਤੁਸੀਂ ਇੱਥੇ ਮੈਂਸ਼ਨ ਕਰਨੀ ਹੈ, ਜੋ ਵੀ ਤੁਸੀਂ ਭਰਨਾ ਚਾਹੁੰਦੇ ਹੋ, ਪਰ ਨਹੀਂ ਭਰਨੀ ਤਾਂ ਤੁਸੀਂ ਜਿਹੜੀ ਇਹ ਛੱਡ ਵੀ ਸਕਦੇ ਹੋ, ਕਿਉਂਕਿ ਇਹ ਮੈਂਡੇਟਰੀ ਨਹੀਂ ਹੈ, ਮੈਂਡੇਟਰੀ ਨਹੀਂ ਹੈ। ਤਾਂ ਇੱਥੇ ਇਹਨਾਂ ਨੇ ਜਿਹੜਾ ਬਲੂ ਜਿਹੜਾ ਆਪਾਂ ਰੈੱਡ ਮਾਰਕ ਤੁਸੀਂ ਦੇਖ ਰਹੇ ਹੋ, ਸਟਾਰ ਬਣਿਆ ਹੁੰਦਾ, ਉਹ ਫਿਰ ਜਿਹੜੇ ਫਿਲ ਕਰਨੇ ਉਹੀ ਕਾਲਮ ਜਿਹੜੇ ਜ਼ਰੂਰੀ ਹੁੰਦੇ ਨੇ। ਇੱਥੇ ਤੁਸੀਂ ਡੇਟ ਸਿਲੈਕਟ ਕਰੋਗੇ। ਡੇਟ ਸਿਲੈਕਟ ਜਿਹੜੀ ਬਹੁਤ ਹੀ ਇੱਕ ਕਹਿ ਸਕਦੇ ਆਪਾਂ ਮੇਨ ਪੁਆਇੰਟ ਹੈ ਇਸ ਵੈਬਸਾਈਟ ਦਾ ਜਾਂ 12 ਸਾਲੇ ਦਾ ਜਾਂ ਬਾਰ ਸੰਬੰਧੀ ਸਰਟੀਫਿਕੇਟ ਦਾ, ਜਿਸ ਤਰੀਕ ਤੋਂ ਤੁਸੀਂ ਕਿੰਨੇ ਸਾਲਾਂ ਦਾ ਜਿਹੜਾ ਉਹ ਸਰਟੀਫਿਕੇਟ ਲੈਣਾ ਚਾਹੁੰਦੇ ਹੋ। ਆਮ ਤੌਰ 'ਤੇ ਜਦੋਂ ਅਸੀਂ 12 ਸਾਲਾਂ ਕਹਿੰਦੇ ਤਾਂ 12 ਸਾਲਾਂ ਦਾ ਰਿਕਾਰਡ ਹੋ ਗਿਆ, ਠੀਕ ਹੈ। ਜਿਵੇਂ ਕਿ ਤੁਸੀਂ 1/4 ਤਾਂ ਤੁਸੀਂ ਜਿਹੜੀ ਫਸਟ ਡੇਟ ਰੱਖਣੀ ਹੈ, ਕਿੰਨੇ ਤੋਂ ਲੈਣਾ, ਠੀਕ ਹੈ, ਉਹ ਹਮੇਸ਼ਾ 1/4 ਤੋਂ ਹੀ ਰੱਖਣਾ ਹੈ। ਉਸ ਤੋਂ ਬਾਅਦ ਤੁਹਾਡੇ ਸਾਲ ਡਿਪੈਂਡ ਕਰਦਾ, 12 ਦਾ ਲੈਣਾ, 13 ਦਾ ਲੈਣਾ, ਠੀਕ ਹੈ। ਤਾਂ ਮੈਂ ਇੱਥੇ 2010 ਤੋਂ ਜਿਹੜਾ 12 ਸਾਲਾਂ ਲੈਣਾ ਚਾਹੁੰਦਾ ਅੱਜ ਦੀ ਡੇਟ ਤੱਕ ਦਾ, ਠੀਕ ਹੈ। ਤਾਂ ਇੱਥੇ ਮੈਂ 1/4/10 ਤੋਂ ਸਿਲੈਕਟ ਕਰਨ ਤੋਂ ਬਾਅਦ ਜਿਹੜਾ ਸੋ ਮੋਬਾਇਲ 'ਤੇ ਜਿਹੜਾ ਪ੍ਰੋਪਰਲੀ ਤੁਹਾਨੂੰ ਸ਼ਾਇਦ ਸਮਝ ਨਹੀਂ ਆ ਰਿਹਾ ਹੋਣਾ, ਫਿਰ ਵੀ ਕੋਸ਼ਿਸ਼ ਕਰਿਓ ਸਮਝਣ ਦੀ, ਠੀਕ ਹੈ। ਤੋ ਜਿਵੇਂ ਜੇਕਰ ਮੈਂ ਮੰਨ ਲਓ ਕੱਲ੍ਹ ਅੱਜ ਦਾ ਲੈਣਾ, ਜੇਕਰ ਅੱਜ ਮੰਨ ਲਓ 16 ਤਰੀਕ ਹੈ, ਠੀਕ ਹੈ, ਤਾਂ ਇਹ ਜਿਹੜਾ 12 ਸਾਲਾ ਲੈਣਾ ਅਸੀਂ ਇੱਕ ਦਿਨ ਪਿਛਲੀ ਡੇਟ ਦਾ ਲੈਣਾ ਹੁੰਦਾ। ਜਿਵੇਂ 16 ਤੋਂ ਇੱਥੇ ਅਸੀਂ 15 ਤਰੀਕ ਤੱਕ ਦਾ ਲਵਾਂਗੇ, 15/3/2024 ਤੱਕ, ਠੀਕ ਹੈ। ਤਾਂ ਮੈਂ ਇੱਥੇ ਇਹ ਫਿਲ ਕਰਾਂਗਾ। ਇੱਥੇ ਤੁਸੀਂ ਦੇਖ ਰਹੇ ਹੋ ਕਿ ਮੈਂ ਡੇਟ ਸਿਲੈਕਟ ਕਰ ਦਿੱਤੀ ਹੈ 1/4/2010 ਤੋਂ ਲੈ ਕੇ 15/3/2024 ਤੱਕ। ਉਸ ਤੋਂ ਬਾਅਦ ਜਿਹੜਾ ਰੈਜ਼ੀਡੈਂਸ ਉਹ ਪੰਜਾਬ ਦਾ ਵਾਸੀ ਹੈ ਜਾਂ ਨਹੀਂ ਹੈਗਾ, ਤਾਂ ਇੱਥੇ ਆਪਾਂ ਯੈਸ ਕਰਾਂਗੇ ਜੇਕਰ ਤੁਸੀਂ ਪੰਜਾਬ ਦੇ ਰਹਿਣ ਵਾਲੇ। ਉਸ ਤੋਂ ਬਾਅਦ ਆਪਣਾ ਜ਼ਿਲ੍ਹਾ, ਜੋ ਵੀ ਤੁਹਾਡਾ ਜ਼ਿਲ੍ਹਾ, ਸਾਰੇ ਜ਼ਿਲ੍ਹੇ ਲਿਖੇ ਹੋਣਗੇ ਪੰਜਾਬੀ ਇੰਗਲਿਸ਼ ਦੇ ਵਿੱਚ, ਮੈਂ ਕਿਸੇ ਦੇ ਵੀ ਕਲਿੱਕ ਕਰ ਦਿੰਦਾ। ਉਸ ਤੋਂ ਬਾਅਦ ਤਹਿਸੀਲ ਸਿਲੈਕਟ ਕਰੋਗੇ, ਜੋ ਵੀ ਤੁਹਾਡੀ ਤਹਿਸੀਲ ਹੋਵੇਗੀ ਤੁਸੀਂ ਉਹ ਸਿਲੈਕਟ ਕਰ ਲਓ। ਉਸ ਤੋਂ ਬਾਅਦ ਆਪਣਾ ਪਿੰਡ ਸਿਲੈਕਟ ਕਰੋ, ਮੈਂ ਕੋਈ ਵੀ ਇੱਥੇ ਪਿੰਡ ਸਿਲੈਕਟ ਕਰ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਣਾ ਮਕਾਨ ਨੰਬਰ ਤੁਹਾਡੇ ਜਿਹੜਾ ਆਈਡੀ ਪ੍ਰੂਫ 'ਤੇ ਲਿਖਿਆ ਹੋਇਆ, ਠੀਕ ਹੈ, ਨਹੀਂ ਕੋਈ ਵੀ ਇੱਥੇ ਭਰ ਸਕਦੇ ਹੋ, ਜ਼ੀਰੋ ਕਰ ਸਕਦੇ ਹੋ ਜਾਂ NA ਵੀ ਲਿਖ ਸਕਦੇ ਹੋ, ਠੀਕ ਹੈ। ਤਾਂ ਇਸ ਤੋਂ ਬਾਅਦ ਇਲਾਕਾ ਸਿਲੈਕਟ ਕਰਨਾ, ਤੁਹਾਡਾ ਕਿਹੜਾ ਏਰੀਆ ਪੈਂਦਾ, ਰੂਰਲ ਹੈ ਜਾਂ ਅਰਬਨ ਹੈ, ਠੀਕ ਹੈ ਜੀ। ਤਾਂ ਮੈਂ ਇੱਥੇ ਰੂਰਲ ਜਿਹੜਾ ਇੱਥੇ ਫਿਲ ਕਰੂੰਗਾ। ਉਸ ਤੋਂ ਬਾਅਦ ਆਪਾਂ ਭਰਨੇ ਜਾਇਦਾਦ ਦਾ ਵੇਰਵਾ, ਜਿਸ ਦਾ ਤੁਸੀਂ ਪ੍ਰਾਪਰਟੀ ਦਾ ਸਰਟੀਫਿਕੇਟ ਲੈਣਾ ਚਾਹੁੰਦੇ ਹੋ। ਤਾਂ ਸਭ ਤੋਂ ਪਹਿਲਾਂ ਤੁਸੀਂ ਸਿਲੈਕਟ ਕਰੋਗੇ ਤੁਹਾਡਾ ਕਿਸ ਟਾਈਪ ਦਾ ਜਿਹੜੀ ਉਹ ਜ਼ਮੀਨ ਹੈ, ਵਪਾਰਕ ਹੈ, ਕੋਈ ਉਦਯੋਗਿਕ ਹੈ, ਰਿਹਾਇਸ਼ੀ ਹੈ ਜਾਂ ਕੋਈ ਹੋਰ ਹੈ। ਤਾਂ ਮੈਂ ਖੇਤੀਬਾੜੀ ਹੈ ਜ਼ਮੀਨ ਸਿਲੈਕਟ ਕਰੂੰਗਾ। ਉਸ ਤੋਂ ਬਾਅਦ ਆਪਣਾ ਜ਼ਿਲ੍ਹਾ ਫਿਰ ਤੋਂ ਸਿਲੈਕਟ ਕਰੋ ਜੋ ਵੀ ਹੈ। ਕਈ ਵਾਰ ਸਾਡਾ ਰਹਿਣ ਦਾ ਐਡਰੈਸ ਹੋਰ ਹੁੰਦਾ, ਜ਼ਮੀਨ ਹੋਰ ਡਿਸਟ੍ਰਿਕਟ 'ਚ ਹੁੰਦੀ ਹੈ, ਤਾਂ ਇੱਥੇ ਤੁਸੀਂ ਜ਼ਮੀਨ ਵਾਲਾ ਡਿਸਟ੍ਰਿਕਟ ਹੀ ਚੁਣਨਾ। ਮੈਂ ਕੋਈ ਵੀ ਮੰਨ ਲਓ ਇੱਥੇ ਚੁਣ ਲਿਆ, ਠੀਕ ਹੈ ਜੀ, ਡਿਸਟ੍ਰਿਕਟ ਚੁਣ ਲਿਆ। ਉਸ ਤੋਂ ਬਾਅਦ ਤਹਿਸੀਲ ਚੁਣ ਲਈ। ਉਸ ਤੋਂ ਬਾਅਦ ਆਪਣਾ ਜੋ ਵੀ ਤੁਹਾਡਾ ਪਿੰਡ ਹੈ ਉਹ ਸਿਲੈਕਟ ਕਰ ਲਿਆ। ਉਸ ਤੋਂ ਬਾਅਦ ਤੁਸੀਂ ਦੇਖੋਗੇ ਖੇਵਟਾਂ ਚੁਣ ਲਈਆਂ। ਹੁਣ ਤੁਹਾਡੇ ਜ਼ਮੀਨ ਵਾਲੀ ਜੋ ਵੀ ਖੇਵਟ ਹੈ, ਜਿੰਨੀਆਂ ਵੀ, ਚਾਹੇ ਇੱਕ ਹੈ ਚਾਹੇ ਇੱਕ ਤੋਂ ਜ਼ਿਆਦਾ ਹੈ, ਉਸ 'ਤੇ ਟਿਕ ਕਰ ਦੋਗੇ। ਉਸ ਤੋਂ ਬਾਅਦ ਓਕੇ 'ਤੇ ਕਲਿੱਕ ਕਰ ਦੋਗੇ। ਉਸ ਤੋਂ ਬਾਅਦ ਖਤੌਨੀ ਚੁਣਨੀ ਹੈ, ਖਤੌਨੀ 'ਤੇ ਸਿਲੈਕਟ ਕਰ ਦੋਗੇ। ਇਹ ਆਟੋਮੈਟਿਕ ਚੱਕ ਲਵੇਗਾ ਖਤੌਨੀ ਜਦੋਂ ਤੁਸੀਂ ਖੇਵਟ ਭਰੋਗੇ। ਉਸ ਤੋਂ ਬਾਅਦ ਨੰਬਰ ਖਸਰਾ ਸਿਲੈਕਟ ਆਲ ਕਰ ਦੋਗੇ, ਇਹ ਵੀ ਆਟੋਮੈਟਿਕ ਸਿਲੈਕਟ ਹੋਵੇਗਾ। ਉਸ ਤੋਂ ਬਾਅਦ ਜ਼ਮੀਨ ਲਿਖਣੀ ਹੈ ਤੁਹਾਡੀ ਕਿੰਨੀ ਹੈ, ਏਕੜਾਂ ਦੇ ਵਿੱਚ ਕਿੰਨੀ ਹੈ, ਮਰਲਿਆਂ ਦੇ ਵਿੱਚ ਕਿੰਨੀ ਹੈ, ਕਨਾਲਾਂ ਵਿੱਚ ਕਿੰਨੀ ਹੈ। ਤਾਂ ਮੈਂ ਇੱਥੇ ਇੱਕ ਭਰ ਦੇਵਾਂਗਾ। ਜੇਕਰ ਤੁਹਾਡਾ 1 ਏਕੜ ਹੈ, ਠੀਕ ਹੈ ਜੀ, 1 ਏਕੜ ਤੋਂ ਜ਼ਿਆਦਾ, ਜਿਵੇਂ 1 ਏਕੜ 5 ਕਨਾਲ ਹੈ ਤਾਂ ਮੈਂ ਇੱਥੇ 5 ਕਨਾਲ ਭਰ ਦੂੰਗਾ।
ਮਰਲੇ ਸਿਲੈਕਟ ਕਰ ਲਓ, ਜੋ ਵੀ ਜਿੰਨੀ ਵੀ ਤੁਹਾਡੀ ਜ਼ਮੀਨ ਹੈ, ਠੀਕ ਹੈ। ਕਨਾਲ, ਮਰਲੇ, ਸਰਸਾਈਆਂ ਸਾਰੇ ਇੱਥੇ ਭਰਨ ਤੋਂ ਬਾਅਦ ਤੁਸੀਂ ਆਪਣਾ ਆਈਡੀ ਪ੍ਰੂਫ ਸਿਲੈਕਟ ਕਰੋਗੇ। ਇਹਨਾਂ 'ਚੋਂ ਜੋ ਵੀ ਤੁਹਾਡੇ ਕੋਲ ਆਈਡੀ ਪ੍ਰੂਫ ਹੈ, ਵੋਟਰ ਆਈਡੀ ਕਾਰਡ ਹੈ, ਚਾਹੇ ਪਾਸਪੋਰਟ ਹੈ ਜਾਂ ਪੈਨ ਕਾਰਡ ਜਾਂ ਡਰਾਈਵਿੰਗ ਲਾਇਸੈਂਸ ਹੈ, ਤਾਂ ਆਮ ਤੌਰ 'ਤੇ ਇੱਥੇ ਮੈਂ ਪੈਨ ਕਾਰਡ ਸਿਲੈਕਟ ਕਰਦਾ। ਇਸ ਤੋਂ ਬਾਅਦ ਪੈਨ ਕਾਰਡ ਦਾ ਨੰਬਰ ਭਰੋਗੇ ਅਤੇ ਉਸ ਦੀ ਜਿਹੜੀ PDF ਜਾਂ JPG file 200 KB ਦੇ ਅੰਡਰ ਅੰਡਰ ਜਿਹੜੀ ਅਪਲੋਡ ਕਰੋਗੇ। ਆਪਣਾ ਮੋਬਾਈਲ ਨੰਬਰ ਭਰੋਗੇ, ਕੈਪਚਾ ਕੋਡ ਭਰੋਗੇ। ਇਸ ਤੋਂ ਬਾਅਦ ਇੱਥੇ ਟਿਕ ਲਗਾ ਕੇ ਜਿਹੜਾ ਤੁਸੀਂ ਅੱਗੇ ਸਬਮਿਟ ਕਰ ਦੋਗੇ। ਉਸ ਤੋਂ ਬਾਅਦ ਇੱਕ OTP ਆਵੇਗਾ। OTP ਭਰਨ ਤੋਂ ਬਾਅਦ ਜਿਹੜੀ ਤੁਹਾਡੀ ਫੀਸ ਔਨਲਾਈਨ ਜਿਹੜੀ ਸਾਹਮਣੇ ਆ ਜਾਵੇਗੀ। ਤੁਸੀਂ ਕਿਸੇ ਵੀ ਮਾਧਿਅਮ ਰਾਹੀਂ ਭਰ ਸਕਦੇ ਹੋ, UPI ਹੋਵੇ ਜਾਂ ਨੈੱਟ ਬੈਂਕਿੰਗ ਹੋਵੇ ਅਤੇ ਜਾਂ ਫਿਰ ਆਪਣਾ ਡੈਬਿਟ ਕਾਰਡ ਹੋਵੇ, ਕਿਸੇ ਵੀ ਤਰੀਕੇ ਨਾਲ ਪੇ ਕਰ ਸਕਦੇ ਹੋ। ਸੋ ਇਹ ਸੀ ਅੱਜ ਦੀ ਵੀਡੀਓ। ਫੀਸ ਭਰਨ ਤੋਂ ਤੁਰੰਤ ਬਾਅਦ ਤੁਹਾਡੇ ਸਾਹਮਣੇ ਜਿਹੜਾ ਉਹ ਇਸ ਦੀ ਰਸੀਦ ਆ ਜਾਵੇਗੀ, ਜਿਸ ਨੂੰ ਤੁਸੀਂ ਡਾਊਨਲੋਡ ਕਰਕੇ ਰੱਖ ਲੈਣਾ ਹੈ ਅਤੇ 12 ਸਾਲਾਂ ਵਾਲੇ ਜਿਹੜੇ ਤੁਸੀਂ ਕਾਗਜ਼ ਤਿਆਰ ਕਰੋਗੇ, ਡਾਕੂਮੈਂਟ ਤਿਆਰ ਕਰੋਗੇ, ਉਸ ਦੇ ਨਾਲ ਅਟੈਚ ਕਰ ਦੇਣਾ ਹੈ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ। ਕੱਲ੍ਹ ਦੀ ਵੀਡੀਓ ਆ ਰਹੀ ਹੈ ਜਿਹੜੀ 12 ਸਾਲਾਂ ਕਿਸ ਤਰ੍ਹਾਂ ਤੁਸੀਂ ਤਿਆਰ ਕਰਨਾ ਹੈ ਅਤੇ ਕੀ ਕੀ ਡਾਕੂਮੈਂਟ ਲੱਗਣਗੇ ਇਸ ਉੱਪਰ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਅਗਲੀ ਵੀਡੀਓ ਵਿੱਚ।